ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹਾਂ। ਸਭ ਤੋਂ ਪਹਿਲੇ ਗੱਲ ਕਰ ਲਵਾਂਗੇ ਮੋਗਾ ਜ਼ਿਲ੍ਹਾ ਦੀ, ਜਿੱਥੇ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਮੋਗਾ ਪਹੁੰਚਦੇ ਹੋਏ ਨਜ਼ਰ ਆਏ ਤੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਵਿੱਚ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਦੋ ਇਮਾਰਤਾਂ ਜਿਹੜੀਆਂ ਨੇ ਬਣਾਈਆਂ ਜਾਣਗੀਆਂ। ਨੌਂ ਮਹੀਨਿਆਂ ਦੇ ਵਿੱਚ ਇਸ ਨੂੰ ਪੂਰਾ ਕਰਨ ਦਾ ਦਾਅਵਾ ਵੀ ਜਿਹੜਾ ਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਅੱਜ ਕੀਤਾ ਗਿਆ ਹੈ। ਨੀਂਹ ਪੱਥਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਅੱਜ ਰੱਖਿਆ ਗਿਆ ਹੈ ਅਤੇ ਇਸ ਦੌਰਾਨ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸਾਰੇ ਹੀ ਅਧੂਰੇ ਕੰਮ ਜਿਹੜੇ ਨੇ ਪੂਰੇ ਕੀਤੇ ਜਾ ਰਹੇ ਨੇ ਅਤੇ ਅੱਜ ਮੋਗਾ ਦੇ ਵਿੱਚ ਉਹਨਾਂ ਨੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਵਿੱਚ ਦੋ ਮੰਜ਼ਲਾਂ ਦਾ ਨੀਂਹ ਪੱਥਰ ਰੱਖਿਆ ਏ। ਦਸ ਪੁਆਇੰਟ ਇਕੱਤੀ ਕਰੋੜ ਦੀ ਲਾਗਤ ਦੇ ਨਾਲ ਇਹਨਾਂ ਨੂੰ ਬਣਾਇਆ ਜਾਵੇਗਾ ਅਤੇ ਨੌਂ ਮਹੀਨਿਆਂ ਦੇ ਵਿੱਚ ਪੂਰਾ ਕਰਨ ਦਾ ਦਾਅਵਾ ਵੀ ਹੈ। ਉਹਨਾਂ ਨੇ ਵੀ ਕਿਹਾ ਹੈ ਕਿ ਉਹਨਾਂ ਦੀ ਸਰਕਾਰ ਦਿੱਲੀ ਦੇ ਵਿੱਚ ਵੀ ਚੌਥੀ ਵਾਰ ਸੱਤਾ ਵਿੱਚ ਆਵੇਗੀ। ਉਹਨਾਂ ਨੇ ਕਿਹਾ ਕਿ ਸਾਡੀ ਰਾਜਨੀਤੀ ਕੰਮ ਦੇ ਆਧਾਰ ਦੇ ਉੱਤੇ ਹੈ, ਧਰਮ ਦੇ ਉੱਤੇ ਨਹੀਂ, ਅਤੇ ਅਸੀਂ ਕਿਸੇ ਦੇ ਉੱਤੇ ਹਮਲਾ ਕਰਕੇ ਰਾਜਨੀਤੀ ਨਹੀਂ ਕਰਦੇ। ਉਹਨਾਂ ਨੇ ਇਹ ਗੱਲਾਂ ਕੇਜਰੀਵਾਲ ਦੇ ਉੱਤੇ ਹੋਏ ਹਮਲੇ ਦੇ ਬਾਰੇ ਪੁੱਛੇ ਗਏ ਸਵਾਲ ਦੇ ਜਵਾਬ ਦੇ ਵਿੱਚ ਕਹੀਆਂ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਅਸੀਂ ਸਕੂਲਾਂ ਅਤੇ ਹਸਪਤਾਲਾਂ ਦੀ ਗੱਲ ਕਰਦੇ ਹਾਂ, ਧਰਮ ਦੀ ਰਾਜਨੀਤੀ ਦੀ ਨਹੀਂ। ਆਓ ਜਾਣਦੇ ਹਾਂ ਹੋਰ ਕੀ ਕੁਝ ਕਿਹਾ।
ਤਹਿਸੀਲ ਕੰਪਲੈਕਸ ਦਾ ਹੈ, ਉਹਦਾ ਥਰਡ ਤੇ ਫੋਰਥ ਫਲੋਰ ਬਣਾਇਆ, ਬੜੇ ਸ਼ਾਨਦਾਰ ਕਮਰੇ ਬਣਾਏ ਨੇ with ladies and gents toilet ਔਰ ਲਿਫਟਾਂ।
ਨੀਵਾਂ ਕਰ ਲੈ ਯਾਰ।
ਦਸ ਕਰੋੜ ਇਕੱਤੀ ਲੱਖ ਦਾ ਪ੍ਰੋਜੈਕਟ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਸ ਤਹਿਸੀਲ ਕੰਪਲੈਕਸ ਦੇ ਉੱਪਰ ਸੋਲਰ ਜਿਹੜਾ ਪ੍ਰੋਜੈਕਟ ਲੱਗੂਗਾ, ਯਾਨੀ ਕਿ ਸਾਢੇ ਬਾਰਾਂ ਪਰਸੈਂਟ ਬਿਜਲੀ ਇਹ ਦਫ਼ਤਰ ਆਪ ਹੀ ਪੈਦਾ ਕਰੂਗਾ ਆਪਣੀ, ਸਾਢੇ ਬਾਰਾਂ ਪਰਸੈਂਟ।
ਥੋੜਾ ਹੱਥ ਥੱਲੇ ਕੀ।
ਸੋ ਇਹ ਇਨੀਸ਼ੀਏਟਿਵ ਲੈਣ ਦੀ ਜ਼ਰੂਰਤ ਹੈ। ਅਸਲ 'ਚ ਤਰੱਕੀ ਦੇ ਇਹੀ ਰਾਹ ਨੇ, ਵਿਕਾਸ ਦੇ ਇਹੀ ਰਾਹ ਨੇ। ਤੇ ਮੋਗਾ ਕਿਉਂਕਿ ਬਹੁਤ ਹੀ ਸੈਂਟਰ 'ਚ ਪੈ ਜਾਂਦਾ, ਆਲੇ ਦੁਆਲੇ ਭਾਵੇਂ ਬਾਘਾ ਪੁਰਾਣਾ ਹੈ, ਭਾਵੇਂ ਕੋਟਕਪੂਰਾ ਹੈ, ਭਾਵੇਂ ਇੱਧਰੋਂ ਫਿਰੋਜ਼ਪੁਰ ਹੈ, ਇੱਧਰੋਂ ਤਲਵੰਡੀ ਭਾਈ ਹੈ, ਜੀਰਾ ਹੈ, ਹਨਾ, ਇੱਧਰੋਂ ਬੁੱਘੀਪੁਰੇ ਤੋਂ ਲੈ ਕੇ ਬਿਲਾਸਪੁਰ ਤੋਂ ਲੈ ਕੇ ਜਗਰਾਉਂ ਤੋਂ ਲੈ ਕੇ, ਮੈਂ ਤਾਂ ਕੱਲ ਕੱਲ ਪਿੰਡ ਜਾਣਦੇ ਨੇ। ਸੋ ਐਮਐਲਏ ਸਾਹਿਬਾ ਐਮਐਲ ਮੋਗੇ ਦੇ, ਧਰਮਕੋਟ ਦੇ ਐਮਐਲਏ ਸਾਡੇ ਨਾਲ ਖੜੇ ਨੇ ਔਰ ਸਾਡੇ ਮੰਤਰੀ ਸਾਹਿਬ ਖੁੱਡੇ ਸਾਹਿਬ ਇੱਥੇ ਖੜੇ ਨੇ ਔਰ ਸਾਡੀ ਜਿਹੜੀ ਮੋਗੇ ਦੀ ਟੀਮ ਹੈ, ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਹੈ ਆਮ ਆਦਮੀ ਪਾਰਟੀ ਨੂੰ ਤੱਕ ਪਹੁੰਚਾਉਣ ਵਾਸਤੇ। ਬਹੁਤ ਸਾਰੇ ਨੇ ਦਿੱਲੀ ਵੀ ਡਿਊਟੀ ਲੱਗੀਆਂ ਹੋਣਗੀਆਂ, ਸ਼ਾਇਦ ਅੱਜ ਕੁਝ ਦਿੱਲੀ ਵੀ ਹੋਣਗੇ। ਤੇ ਸੋ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਟੀਚਾ ਰੱਖਿਆ ਗਿਆ ਅਰਵਿੰਦ ਕੇਜਰੀਵਾਲ ਜੀ ਵੱਲੋਂ ਕਿ ਧਰਮ ਦੀ ਰਾਜਨੀਤੀ ਨਹੀਂ ਅਸੀਂ ਕਰਦੇ।
ਮਾਨ ਸਾਹਿਬ, ਦਿੱਲੀ ਇੱਕ ਮਿੰਟ ਯਾਰ।
ਅਸੀਂ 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 ਕੰਮ ਦੀ ਰਾਜਨੀਤੀ ਕਰਦੇ ਹਾਂ, ਅਸੀਂ ਚੰਮ ਦੀ ਰਾਜਨੀਤੀ ਨਹੀਂ ਕਰਦੇ। ਅਸੀਂ ਸਮਾਜ ਨੂੰ ਤੋੜਨ ਦੀ ਰਾਜਨੀਤੀ ਨਹੀਂ ਕਰਦੇ। ਅਸੀਂ ਤਾਂ ਹਸਪਤਾਲਾਂ, ਸਕੂਲਾਂ ਦੀ ਗੱਲ ਕਰਦੇ ਹਾਂ, ਅਸੀਂ ਬਿਜਲੀ ਪਾਣੀ ਦੀ ਗੱਲ ਕਰਦੇ ਹਾਂ, ਅਸੀਂ ਨਹਿਰਾਂ ਦੀ, ਅਸੀਂ ਇਨਫਰਾਸਟ੍ਰਕਚਰ ਦੀ ਗੱਲ ਕਰਦੇ ਹਾਂ। ਇਹੀ ਚੀਜ਼ ਸਾਨੂੰ ਜਿਹੜੀ ਆ ਉਹ ਲੋਕਾਂ ਨੂੰ ਪਸੰਦ ਆ ਰਹੀ ਹੈ, ਦਿੱਲੀ ਦੇ ਵਿੱਚ ਵੀ ਆ ਰਹੀ ਹੈ। ਔਰ ਮੈਂ ਤੁਹਾਨੂੰ ਬਹੁਤ ਖੁਸ਼ਖਬਰੀ ਵੀ ਦੇ ਰਿਹਾ, ਮੈਂ ਦਿੱਲੀ ਤੋਂ ਆਇਆ, ਦੋ ਦਿਨ ਮੇਰੀ ਦਿੱਲੀ, ਤੁਸੀਂ ਵੀ ਦੇਖਿਆ ਹੋਣਾ ਸਾਰਾ ਕਵਰ ਕੀਤਾ। ਦਿੱਲੀ ਦੇ ਵਿੱਚ ਇੱਕ ਵਾਰੀ ਫੇਰ ਯਾਨੀ ਕਿ ਚੌਥੀ ਵਾਰ ਚੌਥੀ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਰਹੀ ਹੈ, ਔਰ ਉਹ ਵੀ ਸੱਠ ਤੋਂ ਉੱਪਰ, ਉਹ ਫਿਰ ਫੇਰ ਸੱਠ ਤੋਂ ਉੱਪਰ। ਮਤਲਬ ਇਹ ਰਿਕਾਰਡ ਬਣੂਗਾ ਕਿ ਦਿੱਲੀ ਦੇ ਲੋਕ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਉਹਨਾਂ ਨੇ ਯਕੀਨ ਕਰਨਾ ਸ਼ੁਰੂ ਕੀਤਾ, ਬਾਕੀ ਪੰਜਾਬ ਦੇ ਨੇ ਕੀਤਾ। ਤਾਂ ਪੰਜਾਬ ਦੇ ਲੋਕਾਂ ਨੂੰ ਵੀ ਅਸੀਂ ਕੰਮ ਦੇ ਰਾਹੀਂ ਜਿਹੜਾ ਉਹ ਅਗਲੀ, ਮੈਂ ਇੱਕ ਵਾਰੀ ਇਹ ਵੀ ਕਿਹਾ ਸੀ ਜਦੋਂ ਮੈਂ ਐਮਪੀ ਸੀਗਾ ਸੰਗਰੂਰ ਤੋਂ, ਜਦੋਂ ਮੈਂ ਪਹਿਲੀ ਵਾਰ ਲੜਿਆ ਚੌਦਾਂ ਚ, ਤਾਂ ਮੈਂ ਏਦਾਂ ਹੱਥ ਬੰਨ੍ਹ ਕੇ ਫੋਟੋ ਖਿਚਾਈ ਸੀ। ਮੈਂ ਕਿਹਾ ਵੀ ਇੱਕ ਵਾਰ ਪਹਿਲੀ ਵਾਰ ਤਾਂ ਮੈਨੂੰ ਹੱਥ ਬੰਨਣੇ ਪੈਣੇ ਕਿ ਮੈਨੂੰ ਪਰਖ ਕੇ ਦੇਖ ਲਓ, ਪਰ ਜੇ ਦੁਬਾਰਾ ਵੀ ਮੈਨੂੰ ਹੱਥ ਬੰਨਣੇ ਪੈ ਗਏ ਫਿਰ ਲੱਖ ਲਾਹਨਤ ਹੈ ਮੇਰੀ ਰਾਜਨੀਤੀ ਤੇ। ਅਗਲੀ ਵਾਰ ਜਿਹੜਾ ਪੋਸਟਰ ਸੀ ਉਹ 'ਚ ਮੈਂ ਏਦਾਂ ਕੀਤਾ ਸੀ ਕਿ ਮੇਰੇ ਕੰਮਾਂ ਤੇ ਵੋਟ ਪਾਇਓ। ਸੋ ਅਰਵਿੰਦ ਕੇਜਰੀਵਾਲ ਵੀ ਇਹੀ ਕਹਿੰਦਾ, ਜੇ ਕੰਮ ਚੰਗੇ ਲੱਗੇ ਵੋਟ ਪਾ ਦਿਓ, ਨਹੀਂ ਨਾ।
ਸਰ, ਕੇਜਰੀਵਾਲ ਸਾਹਿਬ ਦੀ ਗੱਡੀ ਤੇ ਇਲੈਕਸ਼ਨ ਟਾਈਮ ਹੀ ਕਿਉਂ ਹਮਲੇ ਹੁੰਦੇ ਆ?
ਮਾਨ ਸਾਹਿਬ, ਤੁਸੀਂ ਗੱਲ ਕੀਤੀ ਕੰਮਾਂ ਦੀ ਰਾਜਨੀਤੀ ਦੀ। ਇੱਕ ਤੁਸੀਂ ਇਲੈਕਸ਼ਨ ਟਾਈਮ ਤੇ ਗੱਲ ਕੀਤੀ ਸੀ ਲੇਡੀਜ਼ ਨੂੰ ਇੱਕ ਹਜ਼ਾਰ ਰੁਪਏ ਮਹੀਨਾ ਦੇਣ ਦੀ, ਉਹ ਵਾਅਦਾ ਪੂਰਾ ਨਹੀਂ ਹੋਇਆ। ਦਿੱਲੀ ਆਪਾਂ ਫਿਰ ਵਾਅਦੇ ਝੜੀ ਲਾ ਰਹੇ ਹਾਂ ਸਰ।
ਸਰ ਦਿੱਲੀ ਪੂਰੇ ਹੋ ਰਹੇ ਨੇ,
ਮੋ- ਪੰਜਾਬ ਦੀ ਕੀ ਪੋਜੀਸ਼ਨ ਹੈ ਜੀ?
ਪੰਜਾਬ 'ਚ ਕਰਾਂਗੇ
ਕਦੋਂ ਤੱਕ ਸਰ, ਲੇਡੀਜ਼ ਦਾ ਕਦੋਂ ਤੱਕ ਹੋ ਜਾਏਗਾ?
ਅਗਲੇ ਬਜਟ 'ਚ ਆ ਜਾਏਗਾ। ਫਿਰ ਉਹ ਤੋਂ ਬਾਅਦ ਤੁਸੀਂ ਕੋਈ ਸਵਾਲ ਪੁੱਛੋਗੇ ਨਾ, ਇਹ ਤਾਂ
ਮਾਨ ਸਾਹਿਬ, ਮਾਨ ਕਿਵੇਂ ਜੀ?
ਸਰ, ਇਲੈਕਸ਼ਨ ਟਾਈਮ ਹੀ
ਧੰਨਵਾਦ
ਸੌਰੀ,
ਕੇਜਰੀਵਾਲ ਸਾਹਿਬ ਦੀ ਗੱਡੀ ਤੇ ਹਮਲੇ ਕਿਉਂ ਹੁੰਦੇ ਆ?
ਤੁਸੀਂ ਫਿਰ ਬਾਅਦ 'ਚ ਮੈਨੂੰ ਮੈਨੂੰ ਪੁੱਛਿਓ ਤੇ ਧੰਨਵਾਦ ਵੀ ਕਰਿਓ, ਕਿਉਂਕਿ ਕਿਉਂਕਿ ਦੇਖੋ ਦੇਖੋ
ਬਿਲਕੁਲ ਕਰਾਂਗੇ ਜੀ। ਉਹ ਤਾਂ
ਸਰ, ਕੇਜਰੀਵਾਲ ਦੀ ਗੱਡੀ ਤੇ ਦੁਬਾਰਾ ਫਿਰ ਹਮਲਾ ਹੋਇਆ ਕਿ ਤੁਸੀਂ ਕੀ ਦੇਖਦੇ ਹੋ?
ਸਰ, ਇਲੈਕਸ਼ਨਾਂ 'ਚ ਹੀ ਹਮਲੇ ਹੁੰਦੇ ਆ, ਅੱਗੇ ਪਿੱਛੇ ਨਹੀਂ ਹੁੰਦੇ।
ਦੇਖ ਲਓ ਨਾ ਫਿਰ ਕਿਸ ਲੈਵਲ ਤੱਕ ਪਹੁੰਚੇ ਹੋਏ ਨੇ। ਜਦੋਂ ਕੋਈ ਹੋਰ ਨਹੀਂ ਤਰੀਕਾ ਤਾਂ ਮਾਰਕੁੱਟ। ਜਿਹੜਾ ਪਹਿਲਵਾਨ ਹਾਰਦਾ ਹੋਵੇ ਕੰਨਾਂ ਤੇ ਦੰਦੀਆਂ ਵੱਢਣ ਲੱਗ ਜਾਂਦਾ, ਚੁੰਡੀਆਂ ਵੱਢਣ ਲੱਗ ਜਾਂਦਾ ਦੂਜੇ ਪਹਿਲਵਾਨ ਦੇ, ਜਦੋਂ ਉਹਨੂੰ ਪਤਾ ਮੈਂ ਹਾਰ ਰਿਹਾ। ਸੋ ਇਹ ਇਹੋ ਜਿਹੀ ਰਾਜਨੀਤੀ ਤੇ ਉਤਰਿਆ ਕਿ ਰੋੜਿਆਂ ਰੋੜਿਆਂ ਪੱਥਰਾਂ ਵਾਲੀ ਰਾਜਨੀਤੀ ਤਾਂ ਅਸੀਂ ਕਰਦੇ ਹੀ ਨਹੀਂ। ਤੁਸੀਂ ਰੋੜੇ ਪੱਥਰ ਮਾਰ ਰਹੇ ਹੋ ਸਾਨੂੰ, ਜਿੱਤ ਲਓ ਤੁਸੀਂ, ਏਜੰਡਾ ਦੱਸੋ। ਉਹੀ ਮੋਦੀ ਕਹਿ ਰਿਹਾ ਕਿ ਫ੍ਰੀ ਕੀ ਰੇਵੜੀਆਂ ਬਾਂਟ ਰਿਹਾ ਕੇਜਰੀਵਾਲ। ਕੇਜਰੀਵਾਲ ਨੇ ਕਿਹਾ ਮੈਂ ਇੱਕੀ ਸੌ ਰੁਪਏ ਦੇਊਂਗਾ, ਤਾਂ ਕਹਿੰਦਾ ਮੈਂ ਪੱਚੀ ਸੌ ਦੇਊਂਗਾ।
ਮਾਨ ਸਾਹਿਬ,
ਤੇ ਫਿਰ ਫਿਰ ਇਹ ਪਾਪੜ ਇਹ ਪਾਪੜ ਨਹੀਂ ਬਣ ਰਹੇ।
ਆਊਗਾ ਸਰ, ਆਊਗਾ ਕਿੱਥੋਂ?
ਜੇ ਗੱਲ ਤੁਸੀਂ ਸਿਹਤ ਸਹੂਲਤਾਂ ਦੀ ਕੀਤੀ ਹੈ, ਮੈਡੀਸਨ ਹਸਪੀਟਲ ਦੇ ਵਿੱਚ ਜਿਹੜਾ ਤਿੰਨ ਮਹੀਨੇ ਪਹਿਲਾਂ ਦਵਾਈ ਦਿੰਦੇ, ਮਹੀਨੇ ਦਵਾਈ ਦੇਣ ਲੱਗੇ, ਕਮੀ ਆ ਰਹੀ ਹੈ ਮੈਡੀਸਨ ਦੇ ਵਿੱਚ ਜੀ ਇੱਥੇ।
ਕੋਈ ਕਮੀ ਨਹੀਂ ਜੀ। ਕੌਣ ਕਰੇ?
ਹਸਪੀਟਲ, ਸਰਕਾਰੀ ਹਸਪੀਟਲ ਦੇ ਵਿੱਚ ਸਰ ਕਾਫੀ ਜ਼ਿਆਦਾ ਮੈਡੀਸਨ ਦੀ ਕਮੀ
ਸਰ, ਮੋਗਾ ਹਸਪੀਟਲ ਦੇ ਵਿੱਚ ਸਰਕਾਰੀ ਚ ਵੈਂਟੀਲੇਟਰ ਹੈ ਨਹੀਂ ਗੇ
ਨਹੀਂ
ਹੈ।
ਸਰ।
ਨਹੀਂ ਨਹੀਂ ਨਹੀਂ, ਇਹ ਗੱਲ ਮੈਂ ਮੰਨੂਗਾ ਕਿ ਕਮੀਆਂ ਹੋਣਗੀਆਂ, ਪਰ ਪਚੱਤਰ ਸਾਲ ਪੁਰਾਣੀ ਗੰਢ ਖੋਲਣੀ ਹੈ ਵੀਰੇ, ਪਚੱਤਰ ਸਾਲ ਪੁਰਾਣੀ ਗੰਢ ਖੋਲਣੀ ਹੈ।
ਮਾਨ ਸਾਹਿਬ, ਮਾਈਕ ਪਿੱਛੇ ਕਰ ਲੈ ਸਾਰੇ।
ਜੇ ਤਿੰਨ ਦਿਨ ਪਹਿਲਾਂ ਆਪਾਂ ਕਿਸੇ ਫੀਤੇ ਵਾਲੇ ਬੂਟ ਦੀ ਗੰਢ ਨਾ ਖੋਲੀਏ ਨਾ, ਉਹਨੂੰ ਚਾਕੂ ਦੀ ਨੋਕ ਨਾਲ ਜਾਂ ਚਮਚੇ ਦੀ ਡੰਡੀ ਨਾਲ ਖੋਲਣਾ ਪੈਂਦਾ। ਪਚੱਤਰ ਸਾਲ ਪੁਰਾਣੀ ਗੰਢ ਖੋਲਣੀ ਹੈ ਮੈਂ।
ਮੈਂ ਮੋਗੇ ਮੈਂ ਆ ਕਰਨ ਆਇਆ, ਇਹਦੇ ਬਾਰੇ ਤਾਂ ਪੁੱਛ ਲਓ ਕਿ ਕੀ ਹੈ ਜੀ।
ਸਰ, ਇਹਦੇ ਬਾਰੇ ਗੱਲ ਇੱਕ ਸਵਾਲ ਹੈ ਸਰ।
ਹਾਂ, ਪੁੱਛੋ, ਇਹਦੇ ਬਾਰੇ ਸਵਾਲ ਪੁੱਛੋ।
ਹਾਂਜੀ ਸਰ, ਸਵਾਲ ਕਰ ਰਹੇ ਜੀ, ਜਥੇਦਾਰ ਤੋਤਾ ਸਿੰਘ ਵੱਲੋਂ ਇਹ ਰੱਖੀ ਗਈ ਸੀ ਪ੍ਰਕਾਸ਼ ਸਿੰਘ ਬਾਦਲ ਮੌਕੇ। ਅੱਜ ਬਰਜਿੰਦਰ ਸਿੰਘ ਬਰਾੜ, ਜਿਹੜੇ ਜਥੇਦਾਰ ਤੋਤਾ ਸਿੰਘ ਜੀ ਦੇ ਸੁਪੁੱਤਰ ਨੇ, ਉਹਨਾਂ ਨੇ ਵੀ ਧੰਨਵਾਦ ਕੀਤਾ ਹੈ ਭਗਵੰਤ ਸਿੰਘ ਮਾਨ ਦਾ ਆਮ ਆਦਮੀ ਪਾਰਟੀ ਦਾ ਕਿ ਅੱਜ ਜਿਹੜਾ ਉਹਨਾਂ ਦਾ ਸੁਪਨਾ ਪੂਰਾ ਹੋਇਆ।
ਬੜੀ ਵਧੀਆ ਗੱਲ ਹੈ। ਵਧੀਆ ਗੱਲ ਹੈ। ਨਹੀਂ, ਵਧੀਆ ਗੱਲ ਹੈ। ਮੈਂ ਕਹਿੰਦਾ ਜੀ, ਚਾਹੇ ਜਿਹਨੇ ਮਰਜ਼ੀ ਰੱਖਿਆ, ਜਿਹਨੇ ਕੰਪਲੀਟ ਕਰਤਾ ਉਹੀ।
ਉਹ ਇੱਧਰ ਹੀ ਹੋਈ ਨਹੀਂ ਜਗ੍ਹਾ।
ਸਰ, ਮੋਗਾ ਦੇ ਮੋਗਾ ਦੇ ਵਿੱਚ ਸਰ ਆਯੂਸ਼ ਹਸਪੀਟਲ ਹੈ, ਜਿਹੜਾ ਹਜੇ ਤੱਕ
ਮੈਂ ਮੈਂ ਉਹਨਾਂ ਨੇ ਰੱਖਿਆ।
ਪਿੱਛੇ ਕਰ ਲੈ।
ਉਦਘਾਟਨ ਦੀ ਵੇਟ ਕਰ ਰਿਹਾ ਹੈ।
ਮੈਂ ਮੈਂ ਤਾਂ ਕਦੇ ਵੀ ਨਹੀਂ ਕਹਿੰਦਾ ਕਿ ਮੇਰੇ ਉਦਘਾਟਨ ਕਰਕੇ ਕੋਈ ਪੁਲ ਵੀ ਰਹਿ ਜੇ।
ਸਰ, ਤਿੰਨ ਸਾਲ ਤੋਂ ਬਿਲਕੁਲ ਬਿਲਡਿੰਗ ਤਿਆਰ ਹੈ ਜੀ।
ਮੈਂ ਕਹਿੰਦਾ
ਮਾਨ ਸਾਹਿਬ
ਮਾਨ ਸਾਹਿਬ ਕੋਲ ਕੇਂਦਰ ਦੀ ਟੀਮ ਪਹੁੰਚੀ ਹੈ ਸਰ।
ਮਾਨ ਸਾਹਿਬ, ਚੌਦਾਂ ਫਰਵਰੀ ਨੂੰ ਮੀਟਿੰਗ ਹੋ ਰਹੀ ਹੈਗੀ ਹੈ ਦੀ।
ਮਾਨ ਸਾਹਿਬ, ਡੱਲੇਵਾਲ ਸਾਹਿਬ
ਮੈਂ ਤਾਂ ਪਹਿਲਾਂ ਕਿਹਾ ਸੀ ਕੇਂਦਰ ਨੂੰ, ਮੈਂ ਕੇਂਦਰ ਨੂੰ ਕਿਹਾ ਸੀ ਕਿ ਗੱਲਬਾਤ ਗੱਲ
ਤੇ ਇਹ
ਨੀਵਾਂ ਕਰੀ।
ਤੁਸੀਂ ਕਿਹਾ ਸੀ, ਪਰ ਹੁਣ ਇਹ ਡੱਲੇਵਾਲ ਸਾਹਿਬ ਕਹਿੰਦੇ ਹੈਗੇ ਨੇ ਕਿ ਚੌਦਾਂ ਫਰਵਰੀ ਕਿਉਂ ਲੇਟ ਕੀਤੀ
ਇਹ ਤਾਂ ਜੀ ਦੇਖੋ, ਇਹ ਦੇਖੋ, ਪੰਜਾਬ ਨਾਲ ਤਾਂ ਸੰਬੰਧਿਤ ਕੋਈ ਮੰਗ ਨਹੀਂ।
ਪਿੱਛੇ ਕਰ ਲੈ ਤਨਵੇਂ।
ਅਸੀਂ ਅਹ, ਉਹ ਅਹ, ਠੀਕ ਹੈ, ਖਨੌਰੀ ਜਾਂ ਸ਼ੰਭੂ ਬਾਰਡਰ ਤੇ ਬੈਠੇ, ਕੇਂਦਰ ਨੇ ਜਿੱਦੇ ਉਹਨਾਂ ਨੂੰ ਚਿੱਠੀ ਦਿੱਤੀ ਹੈ, ਜੋ ਸਹਿਮਤ ਨੇ, ਮੈਂ ਤਾਂ ਉਸੇ ਜਿੱਥੇ ਉਹਨਾਂ ਨੇ ਹੁਣ ਐਡਰੈਸ ਲਿਖਿਆ ਨਾ ਛੱਬੀ ਸੈਕਟਰ ਵਾਲਾ, ਮੈਂ ਉੱਥੇ ਤਾਂ ਚਾਰ ਮੀਟਿੰਗਾਂ ਕਰਾਈਆਂ ਨੇ।
ਜੀ ਜੀ
ਮੈਂ ਹੀ ਤਾਂ ਖੁਦ ਹੈਗਾ ਸੀ ਪਿੱਛੇ ਤੋਂ, ਜਦੋਂ ਪਿਊਸ਼ ਗੋਇਲ ਤੇ ਅਰਜੁਨ ਮੁੰਡਾ, ਜਿਹੜੇ ਕਿ ਉਸ ਵੇਲੇ ਖੇਤੀਬਾੜੀ ਮੰਤਰੀ ਸੀ, ਅੱਜ ਸ਼ਿਵਰਾਜ ਚੌਹਾਨ ਹੈ, ਜਦੋਂ ਉਹ ਆਏ ਸੀ ਤਾਂ ਆ ਕੇ ਗੱਲ ਕਰੋ, ਗੱਲ ਗੱਲਬਾਤ ਹੀ ਹੱਲ ਹੋਊਗੀ ਜੀ, ਹੋਰ ਕੋਈ ਮੈਂ ਤਾਂ ਉਮੀਦ, ਮੈਂ ਤਾਂ ਇਹ ਕਹਿਣਾ ਜੀ, ਪੰਜਾਬ ਜਿਹੜਾ ਹੈ, ਉਹ ਫੂਡ ਬਾਲ ਹੈ ਸਾਡਾ, ਅਸੀਂ ਦੇਸ਼ ਦਾ ਅਨਾਜ ਭੰਡਣਾ।
ਸਰ, ਲੱਗਦਾ ਹੋ ਜਾਏਗੀ ਚੌਦਾਂ ਫਰਵਰੀ?
ਜੇ ਕਿਸਾਨਾਂ ਦੀਆਂ ਸਮੱਸਿਆਵਾਂ ਨਹੀਂ ਸੁਣੋਗੇ, ਹੋਰ ਕਿਹਦੀਆਂ ਸੁਣੋਗੇ ਫਿਰ? ਜੇ ਪੰਜਾਬ ਦੇ ਕਿਸਾਨ, ਹਰਿਆਣਾ ਦੇ ਕਿਸਾਨਾਂ ਦੀਆਂ ਨਹੀਂ ਸੁਣੋਗੇ, ਹੋਰ ਕਿਹਦੀਆਂ ਸੁਣੋਗੇ? ਸੋ ਅਸੀਂ ਸਟੇਕ ਹੋਲਡਰਸ ਹਾਂ। ਅਸੀਂ ਸਾਰੇ ਦੇਸ਼ ਨੂੰ ਜੇ ਅੰਨ ਅੰਨਦਾਤਾ, ਜੇ ਅਸੀਂ ਅੰਨਦਾਤਾ ਕਹਿੰਦੇ ਹਾਂ ਤਾਂ ਅੰਨਦਾਤਾ ਸਮਝੋ ਵੀ ਨਾ।
ਸਰ, ਇੱਕ ਮੇਰਾ ਸਵਾਲ ਸੀ, ਐਸਐਸਐਫ ਦੀ ਬੜੀ ਕਾਮਯਾਬੀ ਚੱਲਦੀ ਹੈਗੀ ਆ, ਪਰ ਲੋਕ ਡਿਮਾਂਡ ਕਰ ਰਹੇ ਨੇ ਕਿ ਐਸਐਸਐਫ ਦੇ ਵਿੱਚ ਜਗ੍ਹਾ ਕੋਈ ਟ੍ਰੈਫਿਕ ਦੇ ਵੀ ਜਿਹੜੇ ਹੈਗੇ ਨੇ ਭਰਤੀ ਕੀਤੇ ਜਾਂਦੇ ਬੰਦੇ। ਹਾਂ, ਰਾਏ ਸਾਹਿਬ ਦੀ ਵੀ ਕੱਲ ਸਟੇਟਮੈਂਟ ਆਈ ਸੀ।
ਕਰਾਂਗੇ ਜੀ।
ਇਹ ਪਿੱਛੇ ਕਰ ਲੈ ਮਾੜਾ ਜਿਹਾ ਯਾਰ।
ਐਸਐਸਐਫ ਪਹਿਲਾਂ ਤਾਂ ਦੇਸ਼ 'ਚ ਔਰ ਮੇਰੇ ਤੋਂ ਪੰਜ ਚਾਰ ਪੰਜ ਸੂਬਿਆਂ ਦੇ ਮੁੱਖ ਮੰਤਰੀਆਂ ਨੇ ਮੈਥੋਂ ਐਸਐਸਐਫ ਬਾਰੇ ਜਾਣਕਾਰੀ ਮੰਗੀ ਹੈ ਕਿ ਜੀ ਇਹ ਕਿਵੇਂ ਬਣਾਈ ਹੈ ਤੁਸੀਂ, ਇਹ ਕਿਵੇਂ ਹੁੰਦਾ ਜੀ, ਕੀ ਕੀ ਕੀਤਾ।
ਤਨਮੇ, ਪਿੱਛੇ ਕਰੀ ਮਾੜੀ। ਪਿੱਛੇ ਕਰ ਲੈ ਯਾਰ।
ਸੋ ਅਸੀਂ ਉਹਨਾਂ ਨੂੰ ਮਹਿੰਗੀਆਂ ਗੱਡੀਆਂ ਜੋੜੀਆਂ, ਟਰੱਕ, ਮਹਿੰਗੀਆਂ ਤੋਂ ਭਾਵ ਇਹ ਨਹੀਂ ਹੈਗਾ ਕਿ ਕੋਈ ਕੀਮਤ 'ਚ ਮਹਿੰਗੀਆਂ, ਤਕੜੀਆਂ ਗੱਡੀਆਂ। ਜੇ ਕੋਈ ਟਰੱਕ ਖਰਾਬ ਹੋ ਗਿਆ, ਖੜ ਗਿਆ ਸੜਕ ਤੇ, ਆਪਾਂ ਅਕਸਰ ਸੁਣਦੇ ਹਾਂ, ਤੁਸੀਂ ਅਕਸਰ ਖਬਰਾਂ ਦਿੰਦੇ ਰਹੇ ਹੋ ਪਹਿਲਾਂ ਕਿ ਖੜੇ ਟਰੱਕ ਦੇ ਵਿੱਚ ਆ ਕੇ ਗੱਡੀ ਵੱਜ, ਸਾਰਾ ਪਰਿਵਾਰ ਖਤਮ। ਘੱਟੋ ਘੱਟ ਅਸੀਂ, ਮੈਂ ਜਦੋਂ ਐਮਪੀ ਸੀਗਾ, ਮੈਂ ਡਾਟਾ ਕਢਾਇਆ ਸੀਗਾ ਪਾਰਲੀਮੈਂਟ, ਚੌਦਾਂ ਮੌਤਾਂ ਪਰ ਡੇ ਸੀ ਪੰਜਾਬ 'ਚ। ਪੰਜਾਬ ਨੰਬਰ ਇੱਕ ਸੀ। ਖੂਨੀ ਸੜਕਾਂ ਸਾਡੀਆਂ, ਪਰ ਚੌਦਾਂ ਮਤਲਬ ਤੁਸੀਂ ਲਾਓ ਪਰ ਡੇ ਸਵਾ ਚਾਰ ਸੌ ਹੋ ਗਈ, ਸਵਾ ਚਾਰ ਸੌ ਹੋ ਗਈ ਮਹੀਨੇ ਦੀ।
ਤਨਮੇ, ਪਿੱਛੇ ਕਰ।
ਉਹਨੂੰ ਸਾਲ ਗੁਣਾ ਕਰੋ ਜੀ, ਪੰਜ ਹਜ਼ਾਰ ਬੰਦਾ ਹੋ ਗਿਆ। ਜੇ ਅਸੀਂ ਪੰਜ ਅਸੀਂ ਇਸ ਵਕਤ ਸੰਤਾਲੀ ਪਰਸੈਂਟ ਮੌਤਾਂ ਘਟਾਤੀਆਂ। ਇੱਕ ਹੋਰ ਤੁਹਾਨੂੰ ਇੰਟਰਸਟਿੰਗ ਡਾਟਾ ਦੱਸਾਂ, ਮੇਰੇ ਕੋਲ ਡਾਟਾ ਆਇਆ ਕਿਉਂਕਿ ਆ ਫਰਵਰੀ ਦੇ
ਤਨਮੇ, ਪਿੱਛੇ ਕਰ ਖਿਆ, ਤੇਰਾ ਗੱਲੇ ਦਾ ਮੋਬਾਈਲ ਲੱਗਿਆ ਹੁੰਦਾ।
ਆਉਣ ਵਾਲੀ ਫਰਵਰੀ ਦੇ ਵਿੱਚ ਅਸੀਂ ਉਹਦਾ ਇੱਕ ਸਾਲ ਹੋਊਗਾ। ਤੁਹਾਨੂੰ ਇੰਟਰਸਟਿੰਗ ਡਾਟਾ ਦੱਸਾਂ, ਮੇਰੇ ਕੋਲ ਇੱਕ ਸਾਲ ਦਾ ਡਾਟਾ ਮੈਂ ਮੰਗਾਇਆ, ਮੈਂ ਕਿਹਾ ਜੀ ਹੁਣ ਤੱਕ ਦਾ ਡਾਟਾ ਦਿਓ। ਮੌਤਾਂ ਦੀ ਗਿਣਤੀ ਸੰਤਾਲੀ ਪਰਸੈਂਟ ਘੱਟ, ਜ਼ਖਮੀਆਂ ਦੀ ਗਿਣਤੀ ਡੇਢ ਸੌ ਪਰਸੈਂਟ ਵੱਧ ਗਈ।
ਜੀ ਸਰ, ਗਡਕਰੀ ਸਾਹਿਬ ਦਾ ਵੀ ਇਹੀ ਬਿਆਨ ਆਇਆ ਸੀਗਾ,
ਇੱਕ ਮਿੰਟ, ਇੱਕ ਇੱਕ ਪਹਿਲਾਂ ਮੈਨੂੰ ਇਹ ਪੁੱਛੋ ਕਿ ਡੇਢ ਸੌ ਪਰਸੈਂਟ ਜ਼ਖਮੀਆਂ ਦੀ ਗਿਣਤੀ ਕਿਉਂ ਵੱਧ ਗਈ? ਕਿਉਂਕਿ ਜਿਹੜੇ ਪਹਿਲਾਂ ਮੌਤਾਂ ਸ਼ਾਮਲ ਹੋ ਜਾਂਦੇ ਸੀ,
ਉਹ ਉਹ ਜ਼ਖਮੀ ਆ ਜਾਏ।
ਹੁਣ ਜੇ ਕਿਸੇ ਦੇ ਖਰੋਚ ਵੀ ਲੱਗੇ, ਉਹਦੀ ਐਸਐਸਐਫ ਪਹੁੰਚ ਜਾਂਦੀ ਹੈ, ਉਹਦਾ ਨਾਂ ਲਿਖ ਲੈਂਦੇ ਆ, ਉਹਨੂੰ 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 ਰਜਿਸਟਰ ਕਰੇ। ਪਹਿਲਾਂ ਤਾਂ ਕੋਈ ਪੁੱਛਦਾ ਹੀ ਨਹੀਂ ਸੀਗਾ ਜੀ। ਔਰ ਨਾਲ ਇਹ ਵੀ ਨਹੀਂ, ਲਗਭਗ ਪੰਜ ਕਰੋੜ ਰੁਪਈਆ ਨਗਦ ਤੇ ਦੋ ਤਿੰਨ ਕਰੋੜ ਰੁਪਏ ਦੇ ਗਹਿਣੇ ਉਹ ਵੀ ਘਰੇ ਪਹੁੰਚਾਏ ਨੇ ਉਹਨਾਂ ਦੇ, ਕਿਉਂਕਿ ਜਿਸ ਵੇਲੇ ਐਕਸੀਡੈਂਟ ਹੋ ਜਾਂਦਾ, ਤੁਸੀਂ ਉਦੋਂ ਦੇਖਦੇ ਹੋ ਮੇਰਾ ਬਟੂਆ ਕਿੱਥੇ ਹੈ ਜਾਂ ਮੇਰੇ ਮੇਰੇ ਪਰਸ 'ਚ ਕੀ ਹੈ। ਉਸ ਵੇਲੇ ਤਾਂ ਜਾਨ ਬਚਾਉਣ ਦੀ ਹੋਈ ਹੁੰਦੀ ਹੈ। ਉਹ ਪੈਸਾ ਵੀ ਐਸਐਸਐਫ ਪਹੁੰਚਾ ਰਹੀ ਹੈ। ਮੈਂ ਉਹਨਾਂ ਸਾਰੇ ਜਵਾਨਾਂ ਨੂੰ ਸਲੂਟ ਕਰਦਾ। ਛੱਬੀ ਜਨਵਰੀ ਤੇ ਅਸੀਂ ਸਨਮਾਨਿਤ ਵੀ ਕਰਾਂਗੇ ਜਿਨ੍ਹਾਂ ਨੇ ਐਸਐਸਐਫ ਦੇ ਵਿੱਚ ਬਹੁਤ ਵਧੀਆ ਕੰਮ ਕੀਤਾ। ਆਉਣ ਵਾਲੇ ਦਿਨਾਂ 'ਚ ਹੋਰ ਵੀ ਵਧਾਇਆ ਜਾਏਗਾ।
ਮਾਨ ਸਾਹਿਬ, ਫਰਿਸ਼ਤੇ ਸਕੀਮ ਚਲਾਈ ਸੀ ਪਰ ਲੋਕਾਂ ਨੂੰ ਉਹਦਾ ਲਾਹਾ ਨਹੀਂ ਮਿਲ ਰਿਹਾ।
ਡੱਲੇਵਾਲ ਸਾਹਿਬ ਮੈਡੀਕਲ ਟ੍ਰੀਟਮੈਂਟ ਲਈ ਰਾਜੀ ਹੋ ਗਏ ਨੇ।
ਸਰ, ਐਸਐਸਐਫ ਹੋਰ ਕੀ ਹੈ ਜੀ? ਫਰਿਸ਼ਤੇ ਨੇ ਉਹ ਜਿਹੜੇ ਜਾਨ ਬਚਾਉਂਦੇ ਨੇ, ਜਿਹੜੇ ਜਾਨ ਬਚਾਉ ਜਿਹੜੇ ਜਾਨ ਬਚਾਉਂਦੇ ਫਰਿਸ਼ਤੇ ਹੀ ਹੈ।
ਸਰ, ਜਿਹੜੇ ਆਮ ਜਨਤਾ ਚੱਕ ਕੋਸ਼ਿਸ਼ ਕਰ ਰਹੀ ਹੈ ਹੈਲਪ ਕਰਨ ਦੀ।
ਐਸਐਸਐਫ ਜਾਨ ਬਚਾਉਂਦੇ।
ਮਾਨ ਸਾਹਿਬ, ਇੱਕ ਪਾਰਟੀ ਗੱਲਾਂ ਕਰਦੀ ਵਿਕਾਸ ਦੀ, ਸਰਕਾਰੀ ਹਸਪਤਾਲ ਜਿਹੜਾ ਮੋਗੇ ਦਾ ਹੈ, ਇਹ ਹਲੇ ਜਿਹੜਾ ਡਿਸਟ੍ਰਿਕਟ ਲੈਵਲ ਦਾ ਹਸਪਤਾਲ ਨਹੀਂ ਬਣ ਸਕਿਆ। ਇੱਥੇ ਬਹੁਤ ਪੋਸਟਾਂ ਜਿਹੜੀਆਂ ਸਪੈਸ਼ਲਿਸਟ ਦੀਆਂ ਖਾਲੀ ਪਈਆਂ।
ਮੈਡੀਕਲ ਕਾਲਜ ਵੀ ਬਣਾਵਾਂਗੇ, ਯੂਪੀਐਸਸੀ ਸੈਂਟਰ ਵੀ ਬਣੂਗਾ, ਮੈਂ ਕਹਿ ਕੇ ਗਿਆ ਸੀ।
ਕਦੋਂ ਤੱਕ ਮੋਗਾ ਵਾਸੀ ਦੇਖਣਗੇ?
ਸਰ, ਡੱਲੇਵਾਲ ਸਾਹਿਬ ਮੈਡੀਕਲ ਟ੍ਰੀਟਮੈਂਟ ਵਾਸਤੇ ਰਾਜੀ ਹੋ ਗਏ?
ਆਉਣ ਵਾਲੇ ਆਉਣ ਵਾਲੇ ਦਿਨਾਂ
ਸਰ, ਆਹ ਬਿਲਡਿੰਗ ਕਦੋਂ ਤੱਕ ਤਿਆਰ ਹੋ ਜਾਏਗੀ ਤੇ ਕਿੰਨੇ ਦੀ ਲਾਗਤ ਲੱਗੇਗੀ?
ਇਹ ਤਾਂ ਦਸ ਕਰੋੜ ਤੋਂ
ਇਸ ਡੈਡਲਾਈਨ ਕੀ ਹੈ ਜੀ? ਨੌਂ ਮੰਥ।
ਨੌ
ਮਾਨ ਸਾਹਿਬ, ਅ, ਡੱਲੇਵਾਲ ਸਾਹਿਬ ਮੈਡੀਕਲ ਟ੍ਰੀਟਮੈਂਟ ਵਾਸਤੇ।
ਸਰ, ਕਿੰਨੀ ਲਾਗਤ ਦੇ ਨਾਲ ਇਹ ਬਿਲਡਿੰਗ ਤਿਆਰ ਹੋਏਗੀ ਜੀ?
ਨੌ ਨੌ ਕੁ ਮਹੀਨੇ ਨੌ ਨੌ ਕੁ ਮਹੀਨੇ ਦਾ ਦੇਵਾਂਗੇ।
ਤੇ
ਗੱਲ ਪੰਜਾਬ ਦੇ ਪਿੰਡਾਂ ਦੀ ਕਰ ਲੈਂਦੇ ਆ। ਗ੍ਰਾਮ ਪੰਚਾਇਤਾਂ ਦੇ ਵੱਲੋਂ ਲਗਾਤਾਰ ਹੀ ਪੰਜਾਬ ਦੇ ਪਿੰਡਾਂ ਦੇ ਵਿੱਚ ਵਿਕਾਸ ਕਾਰਜ ਜਿੱਥੇ ਕੀਤੇ ਜਾ ਰਹੇ ਨੇ, ਉੱਥੇ ਹੀ ਕੁਝ ਮਹੱਤਵਪੂਰਨ ਫੈਸਲੇ ਲੈ ਕੇ ਵੀ ਪੰਜਾਬ ਦੇ ਪਿੰਡਾਂ ਨੂੰ ਲੋਕਾਂ ਨੂੰ ਜਿਹੜਾ ਆ ਸੁਰਜੀਤ ਕੀਤਾ ਜਾ ਰਿਹਾ ਹੈ। ਪੰਜਾਬ ਦੀ ਸੱਭਿਆਚਾਰਕ ਵਿਰਾਸਤ ਨੂੰ ਬਚਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਇਸ ਤੋਂ ਪਹਿਲਾਂ ਬਠਿੰਡਾ ਜ਼ਿਲ੍ਹੇ ਦੇ ਪਿੰਡਾਂ ਦੇ ਵਿੱਚ ਵਿਆਹਾਂ ਦੇ ਦੌਰਾਨ ਡੀਜੇ ਨਾ ਵਜਾਉਣ ਅਤੇ ਸਾਦੇ ਵਿਆਹ ਕਰਵਾਉਣ ਵਾਲੇ ਨੂੰ ਇਨਾਮ ਦਾ ਐਲਾਨ ਵੀ ਕੀਤਾ ਗਿਆ ਸੀ। ਤਾਂ ਹੁਣ ਬਠਿੰਡਾ ਦੇ ਵਿੱਚ ਜ਼ਿਲ੍ਹੇ ਦੇ ਰਾਮਪੁਰਾ ਫੂਲ ਪਿੰਡ ਅਧੀਨ ਆਉਂਦੇ ਪਿੰਡ ਦੀਖ ਦੀ ਪੰਚਾਇਤ ਦੇ ਵੱਲੋਂ ਇੱਕ ਵਿਲੱਖਣ ਪਹਿਲਕਦਮੀ ਕੀਤੀ ਗਈ ਹੈ, ਜਿਸ ਦੇ ਵਿੱਚ ਪਿੰਡ ਦੀ ਪੰਚਾਇਤ ਦੇ ਵੱਲੋਂ ਦਸ ਮਤੇ ਅੱਜ ਪਾਸ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਮਹੱਤਵਪੂਰਨ ਮਤਾ ਇੱਕ ਇਹ ਵੀ ਹੈ ਕਿ ਭੋਗ ਦੇ ਦੌਰਾਨ ਜੇਕਰ ਕਿਸੇ ਦਾ ਵੀ ਪਿੰਡ ਦੇ ਵਿੱਚ ਭੋਗ ਪੈਂਦਾ ਹੈ ਤਾਂ ਪਿੰਡ ਦਾ ਕੋਈ ਵੀ ਨਿਵਾਸੀ ਜਿਹੜਾ ਆ ਜਲੇਬੀ ਜਾਂ ਫਿਰ ਮਿਠਾਈਆਂ ਦੀ ਪਰੋਸਗੀ ਜਿਹੜੀ ਆ ਨਹੀਂ ਕਰੇਗਾ। ਜੇਕਰ ਉਹ ਅਜਿਹਾ ਕਰਦਾ ਤਾਂ ਇੱਕੀ ਹਜ਼ਾਰ ਦਾ ਉਸ ਨੂੰ ਜੁਰਮਾਨਾ ਲੱਗੇਗਾ। ਇਸ ਤੋਂ ਇਲਾਵਾ ਪਿੰਡ ਦੀ ਪੰਚਾਇਤ ਦੇ ਵੱਲੋਂ ਪ੍ਰਵਾਸੀ ਮਜ਼ਦੂਰਾਂ ਨੂੰ ਪਿੰਡ ਦੇ ਵਿੱਚ ਵੋਟ ਪਾਉਣ ਦੀ ਇਜਾਜ਼ਤ ਨਾ ਦੇਣ ਦਾ ਮਤਾ ਵੀ ਪਾਸ ਕੀਤਾ ਗਿਆ ਹੈ। ਇਹ ਤਸਵੀਰਾਂ ਪਿੰਡ ਦੀ ਗੱਲ ਕਰ ਲਈ ਜਾਵੇ ਤਾਂ ਗ੍ਰਾਮ ਪੰਚਾਇਤ ਦੀਆਂ ਨੇ। ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਖਾਸ ਮੀਟਿੰਗ ਰੱਖੀ ਗਈ, ਜਿੱਥੇ ਪਿੰਡ ਵਾਸੀਆਂ ਦੇ ਵੱਲੋਂ ਦਸ ਮਤੇ ਜਿਹੜੇ ਨੇ ਉਹ ਪਾਏ ਗਏ ਨੇ ਅਤੇ ਦੋਨੇ ਬਾਹਾਂ ਖੜੀਆਂ ਕਰਕੇ ਇਹਨਾਂ ਮਤਿਆਂ ਨੂੰ ਪਿੰਡ ਵਾਸੀਆਂ ਦੇ ਵੱਲੋਂ ਸਵੀਕਾਰਿਆ ਵੀ ਗਿਆ।
ਮੈਂ ਸਰਪੰਚ ਗੁਰਦੀਪ ਸਿੰਘ, ਪਿੰਡ ਡਿੱਖ। ਸਾਡੀ ਗ੍ਰਾਮ ਪੰਚਾਇਤ ਨੇ ਗ੍ਰਾਮ ਸਭਾ ਦੇ ਵਿੱਚ ਪਿੰਡ ਦੀ ਸਹਿਮਤੀ ਦੇ ਨਾਲ ਮਤੇ ਪਾਏ ਨੇ।
ਸਾਡਾ ਪਹਿਲਾ ਮਤਾ ਗਾ, ਜੋ ਮਰਗ ਦਾ ਭੋਗ ਆ ਉਹ ਸਿੰਪਲ ਪਾਇਆ ਜਾਵੇ, ਕੋਈ ਫਜ਼ੂਲ ਖਰਚਾ ਨਾ ਕੀਤਾ ਜਾਵੇ, ਜੇ ਕੋਈ ਮਠਿਆਈਆਂ ਪਕੌੜੇ ਨਾ ਬਣਾਏ ਜਾਣ। ਜੇ ਕੋਈ ਸਾਡੇ ਮਤੇ ਦੀ ਇਹ ਉਲੰਘਣਾ ਕਰਦਾ ਹੈ ਤਾਂ ਉਹਨੂੰ ਇੱਕੀ ਹਜ਼ਾਰ ਰੁਪਈਆ ਜੁਰਮਾਨਾ ਪੰਚਾਇਤ ਕੋਲੇ ਭਰਨਾ ਪਊਗਾ।
ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਪੈਰਿਸ ਓਲੰਪਿਕ ਦੋ ਹਜ਼ਾਰ ਚੌਵੀ ਦੀ ਡਬਲ ਮੈਡਲ ਜੇਤੂ ਮਨੂ ਭਾਕਰ ਦੇ ਘਰ ਦੁੱਖਾਂ ਦਾ ਪਹਾੜ ਡਿੱਗ ਪਿਆ। ਕੁਝ ਦਿਨ ਪਹਿਲਾਂ ਹੀ ਰਾਸ਼ਟਰਪਤੀ ਨੇ ਉਹਨਾਂ ਨੂੰ ਖੇਡ ਰਤਨ ਪੁਰਸਕਾਰ ਦੇ ਨਾਲ ਜਿੱਥੇ ਸਨਮਾਨਿਤ ਕੀਤਾ ਸੀ, ਉੱਥੇ ਹੀ ਉਹਨਾਂ ਦੀ ਨਾਨੀ ਅਤੇ ਮਾਮੇ ਦੀ ਅੱਜ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਤੇ ਮਨੂ ਭਾਕਰ ਅਤੇ ਉਹਨਾਂ ਦੇ ਪਰਿਵਾਰ ਦੇ ਵਿੱਚ ਕਿਤੇ ਨਾ ਕਿਤੇ ਅੱਜ ਮਾਤਮ ਛਾਇਆ ਹੋਇਆ। ਇਹ ਹਾਦਸਾ ਐਤਵਾਰ ਯਾਨੀ ਕਿ ਅੱਜ ਸਵੇਰੇ ਚਰਖੀ ਦਾਦਰੀ ਸਥਿਤ ਮਹਿੰਦਰਗੜ੍ਹ ਬਾਈਪਾਸ ਰੋਡ ਦੇ ਉੱਤੇ ਵਾਪਰਿਆ। ਦਰਅਸਲ ਮਨੂ ਦੇ ਮਾਮਾ ਅਤੇ ਨਾਨੀ ਸਕੂਟਰ ਦੇ ਉੱਤੇ ਸਫ਼ਰ ਕਰ ਰਹੇ ਸੀ, ਜਦੋਂ ਅਚਾਨਕ ਇੱਕ ਬਰੇਜ਼ਾ ਕਾਰ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ। ਟੱਕਰ ਇੰਨੀ ਜ਼ਬਰਦਸਤ ਸੀ ਕਿ ਦੋਵਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚਦੀ ਹੈ ਅਤੇ ਮਨੂ ਭਾਕਰ ਦੇ ਮਾਮੇ ਅਤੇ ਨਾਨੀ ਦੀਆਂ ਲਾਸ਼ਾਂ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ। ਹਾਲਾਂਕਿ ਜਦੋਂ ਪੁਲਿਸ ਪਹੁੰਚਦੀ ਹੈ ਤਾਂ ਅਪਰਾਧ ਕਰਨ ਵਾਲਾ ਜੋ ਵਾਹਨ ਚਾਲਕ ਹੈ ਮੌਕੇ ਤੋਂ ਫਰਾਰ ਦੇਖਿਆ ਗਿਆ। ਹੁਣ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਡਰਾਈਵਰ ਦੀ ਭਾਲ ਵੀ ਲਗਾਤਾਰ ਜਾਰੀ ਹੈ। ਪੁਲਿਸ ਨੇ ਮ੍ਰਿਤਕ ਦੀ ਪਹਿਚਾਣ ਪੰਜਾਹ ਸਾਲਾ ਯੁੱਧਵੀਰ ਜੋ ਕਿ ਮਨੂ ਭਾਕਰ ਦਾ ਮਾਮਾ ਸੀ ਅਤੇ ਪੈਂਹਠ ਸਾਲਾ ਸਵਿਤਰੀ ਜੋ ਕਿ ਮਨੂ ਭਾਕਰ ਦੀ ਨਾਨੀ ਸੀ, ਇਸ ਵਜੋਂ ਪਹਿਚਾਣ ਹੋਈ ਹੈ। ਤਾਂ ਦੋਵੇਂ ਮੂਲ ਰੂਪ ਦੇ ਵਿੱਚ ਹਰਿਆਣਾ ਦੇ ਭਵਾਨੀ ਜ਼ਿਲ੍ਹੇ ਦੇ ਕਲਾਲੀ ਪਿੰਡ ਦੇ ਰਹਿਣ ਵਾਲੇ ਸੀ। ਮਨੂ ਭਾਕਰ ਦੇ ਮਾਮਾ ਜੋ ਕਿ ਯੁੱਧਵੀਰ ਨੇ ਅਤੇ ਹਰਿਆਣਾ ਰੋਡਵੇਜ਼ ਦੇ ਵਿੱਚ ਡਰਾਈਵਰ ਦੇ ਵਜੋਂ ਨੌਕਰੀ ਕਰਦੇ ਸੀ। ਦਰਅਸਲ ਉਹ ਸਵੇਰੇ ਆਪਣੇ ਸਕੂਟਰ ਦੇ ਉੱਤੇ ਕੰਮ ਉੱਤੇ ਜਾਣ ਦੇ ਲਈ ਨਿਕਲੇ, ਜਦੋਂ ਕਿ ਮਨੂ ਦੀ ਨਾਨੀ ਸਵਿਤਰੀ ਨੂੰ ਆਪਣੇ ਛੋਟੇ ਪੁੱਤਰ ਦੇ ਘਰ ਜਾਣਾ ਪਿਆ ਜੋ ਕਿ ਲੋਹਾਰੂ ਚੌਂਕ ਦੇ ਉੱਤੇ ਸਥਿਤ ਹੈ। ਇਸ ਕਰਕੇ ਯੁੱਧਵੀਰ ਅਤੇ ਸਵਿਤਰੀ ਇੱਕੋ ਸਕੂਟਰ ਦੇ ਉੱਤੇ ਇਕੱਠੇ ਨਿਕਲਦੇ ਨੇ, ਪਰ ਜਿਵੇਂ ਹੀ ਉਹ ਕਲਿਆਣਾ ਮੋੜ ਦੇ ਉੱਤੇ ਪਹੁੰਚਦੇ ਨੇ ਤਾਂ ਗਲਤ ਸਾਈਡ ਤੋਂ ਆ ਰਹੀ ਇੱਕ ਤੇਜ਼ ਰਫ਼ਤਾਰ ਬਰੇਜ਼ਾ ਕਾਰ ਨੇ ਉਹਨਾਂ ਨੂੰ ਜ਼ਬਰਦਸਤ ਟੱਕਰ ਮਾਰ ਦਿੱਤੀ। ਤਾਂ ਟੱਕਰ ਇੰਨੀ ਜ਼ਬਰਦਸਤ ਸੀ ਕਿ ਕਾਰ ਸੜਕ ਦੇ ਕਿਨਾਰੇ ਪਲਟ ਗਈ, ਜਦੋਂ ਕਿ ਮਨੂ ਭਾਕਰ ਦੇ ਮਾਮਾ ਅਤੇ ਨਾਨੀ ਦੀ ਮੌਕੇ ਤੇ ਹੀ ਮੌਤ ਹੋ ਗਈ। ਅਕਸਰ ਹੀ ਸੰਸਾਰ ਦੇ ਵਿੱਚ ਮਰਨ ਤੋਂ ਬਾਅਦ ਬਰਸੀ ਮਨਾਈ ਜਾਂਦੀ ਹੈ, ਪਰ ਤੁਸੀਂ ਅਜਿਹਾ ਪਹਿਲੀ ਵਾਰ ਸੁਣਿਆ ਹੋਵੇਗਾ ਕਿ ਕੋਈ ਜਿਉਂਦੇ ਜੀ ਵੀ ਆਪਣੀ ਬਰਸੀ ਮਨਾ ਰਿਹਾ। ਜੀ ਹਾਂ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪਿੰਡ ਮਾਜਰੀ ਸੋਢੀਆਂ ਵਿਖੇ ਇੱਕ ਹਰਭਜਨ ਸਿੰਘ ਨਾਮ ਦਾ ਵਿਅਕਤੀ ਜੋ ਜਿਉਂਦੇ ਜੀ ਆਪਣੀ ਅੱਜ ਸੱਤਵੀਂ ਬਰਸੀ ਮਨਾਉਂਦਾ ਹੋਇਆ ਨਜ਼ਰ ਆਇਆ ਅਤੇ ਖਾਸ ਤੌਰ ਤੇ ਉਸ ਵੱਲੋਂ ਦਾਨ ਪੁੰਨ ਦੀਆਂ ਸਾਰੀਆਂ ਰਸਮਾਂ ਵੀ ਜਿਹੜੀਆਂ ਨੇ ਉਹ ਕੀਤੀਆਂ ਗਈਆਂ ਨੇ, ਜੋ ਇੱਕ ਬਰਸੀ ਸਮਾਗਮ ਦੇ ਉੱਤੇ ਕੀਤੀਆਂ ਜਾਂਦੀਆਂ ਨੇ। ਇੱਥੇ ਹੀ ਬਸ ਨਹੀਂ, ਕੰਨਿਆਂ ਨੂੰ ਭੋਜਨ ਵੀ ਛਕਾਇਆ ਗਿਆ ਅਤੇ ਗੁਰਦੁਆਰਾ ਸਾਹਿਬ ਦੇ ਵਿੱਚ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠਾਂ ਦੇ ਭੋਗ ਵੀ ਪਵਾਏ ਗਏ।
ਇੱਥੇ ਵੀ ਅੰਦਾਜ਼ਾ ਲਗਾਉਣਾ ਵੀ ਗਲਤ ਨਹੀਂ ਹੋਵੇਗਾ ਕਿ ਭੋਗ ਪਾਉਣ ਵਾਲਾ ਵਿਅਕਤੀ ਕਾਫੀ ਅਮੀਰ ਹੋਵੇਗਾ। ਹਰਭਜਨ ਸਿੰਘ ਨਾਮੀ ਵਿਅਕਤੀ ਦਰਮਿਆਨੇ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਤੇ ਪਿਛਲੇ ਲੰਮੇ ਸਮੇਂ ਤੋਂ ਹੀ ਮੰਡੀ ਗੋਬਿੰਦਗੜ੍ਹ ਦੀ ਮਿੱਲ ਦੇ ਵਿੱਚ ਕੰਮ ਕਰਦਾ ਆ ਰਿਹਾ ਹੈ। ਇੱਕ ਖਾਸ ਸੰਦੇਸ਼ ਜਿਹੜਾ ਇਸ ਵਿਅਕਤੀ ਦੇ ਵੱਲੋਂ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਆਓ ਸੁਣਦੇ ਹਾਂ ਅਕਸਰ ਉਹ ਅਜਿਹਾ ਕਿਉਂ ਕਰਦਾ ਹੈ।
The unmute ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਹਲਕਾ ਫਤਿਹਗੜ੍ਹ ਸਾਹਿਬ ਦੇ ਅਧੀਨ ਆਉਂਦੇ ਪਿੰਡ ਮਾਜਰੀ ਸੋਢੀਆਂ ਵਿਖੇ ਹਰਭਜਨ ਸਿੰਘ ਵੱਲੋਂ ਜਿੰਦੇ ਜੀ ਆਪਣੀ ਸੱਤਵੀਂ ਬਰਸੀ ਮਨਾਈ ਜਾ ਰਹੀ ਹੈ। ਗੱਲਬਾਤ ਕਰਦੇ ਹਾਂ ਹਰਭਜਨ ਸਿੰਘ ਨਾਲ। ਨਮਸਕਾਰ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਕੀ ਕੁਝ ਸਮਾਗਮ ਲਿਖਿਆ ਗਿਆ ਹੈ?
ਅੱਜ ਮਤਲਬ ਮੇਰਾ ਜੋ ਵੀ ਲੜੀਵਾਰ ਚੱਲ ਰਿਹਾ ਵੀ ਕਿਸੇ ਸਮੇਂ ਤੋਂ, ਇਹ ਮੇਰਾ ਪ੍ਰਯੋਜਨ ਹੈ ਵੀ ਜਿੰਨਾ ਕੁ ਵੀ ਮੈਂ ਕਰ ਸਕਦਾ ਆਪਣੇ ਹੱਥ ਤੇ ਦਾਨ ਆਪਣਾ ਆਪ ਵਾਸਤੇ, ਇਹਨੂੰ ਬਰਸੀ ਦੇ ਰੂਪ ਲੈ ਲਓ ਚਾਹੇ ਭੰਡਾਰੇ ਦੇ ਰੂਪ ਲੈ ਲਓ, ਜੋ ਵੀ ਹੈ ਮੈਂ ਉਹ ਆਪਣਾ ਦੁਨੀਆ ਦੇ ਭਲੇ ਵਾਸਤੇ, ਆਪਣੇ ਪਰਿਵਾਰ ਦੇ ਭਲੇ ਵਾਸਤੇ, ਜਾਣੀ ਕਿ ਸਿੱਖਿਆ ਦੇਣ ਵਾਸਤੇ ਇਹ ਕੰਮ ਕਰ ਰਿਹਾ ਹਾਂ। ਤੇ ਮਤਲਬ ਛੇਵੀਂ ਸੱਤਵੀਂ ਜੋ ਵੀ ਹੈ ਕੁਛ ਇਹਨੂੰ ਬਰਸੀ ਕਹਿ ਲਓ, ਤੇ ਉਹ ਮੈਂ ਦੁਨੀਆ ਦੇ ਭਲੇ ਵਾਸਤੇ ਜਾਣੀ ਇਹ ਕੰਮ ਤੋਰਿਆ ਵੀ ਲੋਕਾਂ ਨੂੰ ਪਤਾ ਲੱਗੇ ਵੀ ਨਾ ਕੋਈ ਆਤਮ ਹੱਤਿਆ ਕਰੇ, ਨਾ ਕੋਈ ਬਜ਼ੁਰਗ ਜਾ ਕੇ ਕਿਸੇ ਆਸ਼ਰਮ ਦੇ ਵਿੱਚ ਜਾ ਕੇ ਉਹ ਰੁਲੇ, ਆਪਣੀ ਜ਼ਿੰਦਗੀ ਨੂੰ ਆਪ ਸੁਧਾਰ ਕਰੇ। ਤੇ ਪਰਮਾਤਮਾ ਮੂਹਰੇ ਮੈਂ ਕਾਮਨਾ ਕਰਦਾ ਵੀ ਸਭ ਨੂੰ ਭਾਈ ਇਹ ਮੱਤ ਮਿਲੇ, ਜੋ ਮੇਰੀ ਸਿੱਖਿਆ ਇਹ ਕਿਸੇ ਦੇ ਕੰਮ ਆਵੇ।
ਅੱਜ ਕੀ ਕੁਝ ਸਮਾਗਮ ਹੋਵੇਗਾ ਇੱਥੇ?
ਅੱਜ ਮਤਲਬ ਹੈ ਕਿ ਵੀ ਮੈਂ ਸੁਖਮਨੀ ਸਾਹਿਬ ਦਾ ਪਾਠ ਰਖਵਾ ਕੇ ਭੰਡਾਰਾ ਕਰਦਾ ਬਾਬੇ ਦੇ, ਬਾਬਾ ਚਰਨਦਾਸ ਦੀ ਜਗ੍ਹਾ ਹੈ, ਇੱਥੋਂ ਮੇਰੀ ਸੇਵਾ ਸੀਗੀ, ਸੇਵਾ ਤੋਂ ਮੈਨੂੰ ਬਹੁਤ ਕੁਝ ਮਿਲਿਆ, ਲੋਕਾਂ ਨੂੰ ਮਿਲਿਆ ਤੇ ਮੇਰੀ ਜ਼ਿੰਦਗੀ ਇਹਨਾਂ ਨੇ ਬਖਸ਼ੀ ਹੈ। ਡੈੱਡ ਹੋ ਗਈ ਸੀ ਕਿਸੇ ਸਮੇਂ, ਤੇ ਉਸ ਕਰਕੇ ਵੀ ਉਹ ਤੋਂ ਬਾਅਦ ਮੈਂ ਫਿਰ ਇੱਥੇ ਆਪਣਾ ਸ਼ੁਰੂਆਤ ਕੀਤੀ ਹੈ। ਉਹ ਮੈਂ ਹਰ ਸਾਲ ਦੀ ਤਰ੍ਹਾਂ ਐਤਕੀ ਵੀ ਮਨਾ ਰਿਹਾ। ਬਸ ਇਹੀ ਮੇਰੀਆਂ ਬੇਨਤੀਆਂ ਅਰਦਾਸਾਂ ਨੇ ਵੀ ਲੋਕਾਂ ਨੂੰ ਮਾੜਾ ਮੋਟਾ ਜਿੰਨਾ ਵੀ ਹੈ ਕੁਛ ਇਹ ਤੋਂ ਲਾਭ ਲੈਣਾ ਚਾਹੀਦਾ, ਜ਼ਿੰਦਗੀ ਨੂੰ ਬਚਾਉਣਾ ਚਾਹੀਦਾ, ਜਿਹੜੀ ਜ਼ਿੰਦਗੀ ਹੈ ਦੁਬਾਰਾ ਨਹੀਂ ਮਿਲਣੀ ਸਾਨੂੰ। ਬਸ ਇੰਨੀਆਂ ਕੁ ਬੇਨਤੀਆਂ ਨੇ ਮੇਰੀਆਂ ਜਿਹੜੀਆਂ ਜ਼ਿਆਦਾ ਨਹੀਂ ਹੈਗੀਆਂ। ਬਾਕੀ ਹੁਣ ਸਾਰੀ ਦੁਨੀਆ ਸਿਆਣੀ ਹੈ ਵੀ ਏਕਤਾ ਦੀ ਬਹੁਤ ਜ਼ਿਆਦਾ ਮਹੱਤਤਾ ਹੈ, ਵੀ ਏਕਤਾ ਦੇ ਨਾਲ ਸਾਰੇ ਕੁਝ ਕੰਮ ਠੀਕ ਹੋ ਸਕਦੇ ਹੈ। ਜਿਸ ਪਰਿਵਾਰ ਦੇ ਵਿੱਚ ਏਕਤਾ ਹੈ ਉਹ ਪਰਿਵਾਰ ਪਿੱਛੇ ਨਹੀਂ ਰਹਿ ਸਕਦਾ, ਅਕਾਲ ਪੁਰਖ ਦੇ ਨੇੜੇ ਜਾਊਗਾ। ਜੋ ਪਰਿਵਾਰਾਂ ਦੇ ਵਿੱਚ ਵੰਡੀਆਂ ਪਈਆਂ ਹੋਈਆਂ ਨੇ ਉਹ ਪਰਿਵਾਰ ਵਿਖਰ ਜਾਂਦੇ ਨੇ, ਮੁੜ ਕੇ ਸਾਡੇ ਹੱਥ ਨਹੀਂ ਆਉਣੇ। ਇਹੀ ਮੇਰੀ ਪ੍ਰਵਾਨ ਹੈ ਵੀ ਸਭ ਨੂੰ ਸੰਗਤ ਨੂੰ ਬੇਨਤੀ ਹੈ ਵੀ ਇਸ ਤੋਂ ਚੀਜ਼ਾਂ ਤੋਂ ਲਾਹਾ ਲਓ ਤੁਸੀਂ, ਠੀਕ ਹੈ।
ਅਜਿਹਾ ਕੀ ਕਾਰਨ ਹੈ ਤੁਸੀਂ ਆਪਣਾ ਆਪ ਬਰਸੀ ਮਨਾ
ਕਾਰਨ ਤਾਂ ਇਹ ਹੈ ਵੀ ਦੇਖੋ ਜਿਹੜੀਆਂ ਦੁੱਖਾਂ ਦੀਆਂ ਪੰਡਾਂ ਗਿਰੀਆਂ ਹੋਈਆਂ ਪਰਮਾਤਮਾ ਦੇ ਕਲਯੁਗੀ ਜੀਵ ਹੈ, ਵੀ ਬਹੁਤ ਐਸਾ ਸਮਾਂ ਆ ਗਿਆ ਸੀ ਵੀ ਜਿੱਥੇ ਸੀ ਮੈਨੂੰ ਕੋਈ ਨੌਬਤ ਇਹ ਆ ਗਈ, ਮੈਂ ਡੈੱਡ ਹੋ ਗਿਆ ਆਪਣਾ ਸਰੀਰ ਤੋਂ, ਵਜ੍ਹਾ ਆਈ ਕੋਈ ਸਮਾਂ ਬਣਿਆ, ਤੇ ਉਸ ਤੋਂ ਬਾਅਦ ਫਿਰ ਮੈਨੂੰ ਇਹ ਕਾਰਿਆ ਮੇਰੇ ਬਾਬੇ ਨੇ ਜੋ ਪ੍ਰੇਰਨਾ ਦੇ ਉੱਤੇ ਫਿਰ ਮੈਂ ਆਪਣਾ ਜ਼ਿੰਦਗੀ ਦਾ ਭੋਗ ਪਹਿਲਾਂ ਪਾਇਆ ਅਠਾਰਾਂ ਉੱਨੀ ਜੋ ਵੀ ਹੈਗਾ, ਵੀਹ ਦੇ ਵਿੱਚ ਪਤਾ ਨਹੀਂ ਪਾਇਆ, ਮੇਰੇ ਖਿਆਲ ਨਹੀਂ ਕੁਛ। ਤੇ ਉਸ ਤੋਂ ਬਾਅਦ ਮੈਂ ਲੜੀਵਾਰ ਆਪਣਾ ਭੰਡਾਰਾ ਯਾਨੀ ਕਿ ਸੁਖਮਨੀ ਸਾਹਿਬ ਦਾ ਪਾਠ ਕਰਾ ਕੇ ਗੁਰੂ ਮਹਾਰਾਜ ਦਾ ਸਹਾਰਾ ਲੈ ਕੇ ਆਪਣੀ ਜ਼ਿੰਦਗੀ ਦਾ ਸੁਧਾਰ ਕਰ ਰਿਹਾ।
ਤੁਸੀਂ ਨਹਿਰ ਦੇ ਉੱਤੇ ਆਤਮ ਹੱਤਿਆ ਕਰਨ ਲਈ ਚਲੇ ਗਏ ਸੀ, ਕੀ ਕਾਰਨ ਸੀ ਉਹ?
ਕਾਰਨ ਇਹ ਸੀ ਕਿ ਵੀ ਜਿਹੜੀ ਕਬੀਲਦਾਰੀ ਗਰੀਬੀ ਹੈ ਇਹ ਬਖਸ਼ਦੀ ਨਹੀਂ ਕਿਸੇ ਨੂੰ, ਤੇ ਹਰ ਹੱਦ ਰਸਤੇ ਬੰਦ ਹੋ ਗਏ ਸੀਗੇ।
ਵੀ ਬੱਚੇ ਮੈਂ ਵਿਆਹ ਲਏ ਤੇ ਉਹਨਾਂ ਦੇ ਵੀ ਕੋਈ ਮੁਸੀਬਤਾਂ ਆਈਆਂ, ਮੈਂ ਨਹੀਂ ਕਹਿ ਸਕਦਾ ਉਹ ਗੱਲਾਂ ਨੂੰ, ਤੇ ਉਸ ਕਰਕੇ ਵੀ ਫਿਰ ਮੇਰੀ ਆਤਮ ਹੱਤਿਆ ਦਾ ਮਤਲਬ ਇਹ ਆ ਗਿਆ ਵੀ ਉਹ ਮੈਨੂੰ ਚੱਕ ਲਾ, ਮੈਂ ਹੁਣ ਜਿਉਣੇ ਦਾ ਜੀ ਨਹੀਂ ਹੈ। ਤੇ ਅਖੀਰ ਨੂੰ ਫਿਰ ਜਿਹਨਾਂ ਦੀ ਮੈਂ ਸੇਵਾ ਸੀਗੀ, ਉਹਨਾਂ ਦੀ ਪ੍ਰੇਰਨਾ ਹੋਈ, ਭਾਈ ਮਰਨਾ ਇੱਕ ਦਿਨ ਹੈ, ਦੁਬਾਰਾ ਨਹੀਂ, ਤੇ ਫਿਰ ਮੌਤ ਗੱਲ ਸਾਹਮਣਾ ਕਰਕੇ ਮਰੀਦਾ, ਜ਼ਿੰਦਗੀ ਨਾਲ ਸਾਹਮਣਾ ਕਰੀਦਾ। ਉਸ ਤੋਂ ਬਾਅਦ ਫਿਰ ਮੈਂ ਇਹ ਕਾਰਜ ਜਿਹੜੇ ਆਰੰਭੇ ਨੇ।
ਬਾਪੂ, ਕਦੇ ਪਿੰਡ ਵਾਲੇ ਨਹੀਂ ਮਿਹਣਾ ਮਾਰਦੇ ਕਿ ਬਾਪੂ ਇਹ ਕਿਹੜੇ ਕੰਮਾਂ 'ਚ ਪੈ ਗਿਆ ਤੂੰ, ਆਪਣੀ ਆਪ ਕਰ ਰਿਹਾ ਹੈ ਸਾਰਾ ਕੁਝ?
ਉਹ ਤਾਂ ਜੀ ਦੇਖੋ ਦੁਨੀਆਦਾਰੀ ਹੈ, ਜਿਸ ਤਰ੍ਹਾਂ ਮੈਂ ਆਮ ਗੱਲ ਕਹਿਣਾ ਬਾਬੇ ਨਾਨਕ ਤੋਂ ਲੈ ਕੇ ਵੀ ਕੈਂਚੀ ਇੱਕ ਪਾਸੇ ਕੱਟਦੀ ਹੈ, ਜਿਹੜੀ ਸੂਈ ਧਾਗਾ ਹੈ ਜੋੜਦਾ ਹੈ। ਦੁਨੀਆ ਦੀ ਜ਼ੁਬਾਨ ਹੈ, ਇਹ ਹਰ ਪਾਸੇ ਚੱਲਦੀ ਹੈ। ਕਿਸੇ ਨੇ ਪ੍ਰੇਤ ਦਾ, ਕਿਸੇ ਨੇ ਪਖੰਡ ਦਾ, ਕਿਸੇ ਨੇ ਕੁਛ, ਦੁਨੀਆ ਨੇ ਬਹੁਤ ਆਏ ਨੇ ਇਹਦੇ ਵਿੱਚ, ਪਰ ਮੈਂ ਕਿਸੇ ਦੀ ਇਹ ਚੀਜ਼ ਦੀ ਪਰਵਾਹ ਨਹੀਂ ਸਮਝੀ, ਨਾ ਮੈਨੂੰ ਲੋੜ ਹੈ। ਮੇਰੀ ਤਾਂ ਸਿੱਖਿਆ ਵੀ ਕੋਈ ਸਮਝ ਜਾਵੇ ਇਹਨਾਂ ਗੱਲਾਂ ਨੂੰ, ਮੈਂ ਆਪਣਾ ਜੀਵਨ ਸਫਲਾ ਕਰਨ ਵਾਸਤੇ ਕਾਰਿਆ ਕਰਦਾ ਬਸ।
ਘਰ 'ਚ ਕੌਣ ਕੌਣ ਨੇ?
ਪਰਿਵਾਰ 'ਚ ਮੇਰੇ ਕੋਲ ਪੰਜ ਲੜਕੀਆਂ ਨੇ, ਇੱਕ ਮਤਲਬ ਵਿਧਵਾ ਪਹਿਲਾਂ ਹੋ ਗਈ ਸੀ, ਇੱਕ ਉਸ ਤੋਂ ਬਾਅਦ ਫਿਰ ਮੇਰੇ ਘਰ ਬੈਠੀ ਹੈ ਬੱਚਾ ਲੈ ਕੇ, ਤੇ ਉਸ ਤੋਂ ਬਾਅਦ ਹੁਣ ਤੀ ਜਾਂ ਹੁਣ ਥੋੜ੍ਹੇ ਜਿਹੇ ਦਿਨ ਹੋਏ ਨੇ, ਮਹੀਨਾ ਪਹਿਲਾਂ ਤੇ ਤੀਜੀ ਵੀ ਹੋ ਗਈ, ਤੇ ਪੰਜਾਂ ਦੇ ਵਿੱਚੋਂ ਜਾਣੀ ਕਿ ਤਿੰਨ ਮਤਲਬ ਆਪਣੇ ਸੇੜੇ ਹੋਏ ਪਰਮਾਤਮਾ ਨੂੰ ਪਿਆਰੇ ਹੋ ਗਏ। ਇਸ ਕਰਕੇ ਮੈਂ ਇਹਨਾਂ ਤੋਂ ਪ੍ਰੇਰਨਾ ਲੈ ਕੇ ਰੱਬ ਤੋਂ ਆਹ ਕੁਛ ਕਰ ਰਿਹਾ ਵੀ ਇਹਨਾਂ ਬੱਚਿਆਂ ਨੂੰ ਵੀ ਸਮਝ ਆ ਜਾਵੇ ਤੇ ਲੋਕਾਂ ਨੂੰ ਵੀ ਸਮਝ ਆ ਜਾਵੇ, ਜਿਹੜਾ ਸਾਹਮਣਾ ਹੈ ਤੁਸੀਂ ਦੁੱਖਾਂ ਦਾ ਕਰਨਾ ਤਾਂ ਕਿਸੇ ਰੱਬ ਦਾ ਸਹਾਰਾ ਲੈ ਕੇ ਕਰਨਾ, ਗੁਰੂ ਮਹਾਰਾਜ ਦਾ ਸਹਾਰਾ ਲੈਣਾ, ਇਹ ਤੁਹਾਡੀ ਅੱਜ ਕੱਲ੍ਹ ਕਲਯੁਗ ਦੇ ਵਿੱਚ ਸਹਾਈ ਹੋਣਗੇ। ਇਹੀ ਮੇਰੀਆਂ ਬੇਨਤੀਆਂ ਨੇ, ਹੁਣ ਜ਼ਿਆਦਾ ਮੈਂ ਕੁਛ ਨਹੀਂ ਕਹਿ ਸਕਦਾ, ਕਿ ਸਮਾਂ ਜਿਹੜਾ ਮੈਨੂੰ ਬਹੁਤ ਥੋੜ੍ਹਾ ਹੈ ਤੇ ਮੈਂ ਉੱਥੇ ਜੋ ਵੀ ਹੈ ਆਪਣੇ ਕਾਰਜ ਨੇ ਇਸ ਤਰ੍ਹਾਂ ਕਰਕੇ ਮੇਰੀਆਂ ਬੇਨਤੀਆਂ।
ਲੋਕ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਸੰਦੇਸ਼ ਇਹੀ ਹੈ ਵੀ ਨਾ ਕੋਈ ਆਤਮ ਹੱਤਿਆ ਜਿਹੜਾ ਕਰਦਾ ਉਹ ਸੋਚ ਸਮਝ ਕੇ ਕਰੇ, ਜਿਹੜਾ ਬਜ਼ੁਰਗ ਧੱਕੇ ਖਾਂਦਾ ਉਹ ਆਪਣੀ ਜਾਇਦਾਦ ਜੋ ਵੀ ਹੈ ਆਪਣਾ ਕਿਸੇ ਲੇਖੇ ਲਾਵੇ, ਆਪਣਾ ਜੀਵਨ ਸਫਲਾ ਕਰੇ ਆਪਣੀ ਕਮਾਈ ਚੋਂ। ਵੀ ਗੈਲੋ ਕਿਹਨੇ ਦੇਖਿਆ, ਜਿਹੜਾ ਮੇਰਾ ਪ੍ਰਯੋਜਨ ਹੈ, ਗੈਲੋ ਕਿਹਨੇ ਦੇਖਿਆ ਵੀ ਜਿਹੜਾ ਹੁਣ ਆਪਣੀ ਜ਼ਿੰਦਗੀ 'ਚ ਮੈਂ ਦੇਖ ਰਿਹਾ, ਅੱਜ ਮੇਰਾ ਬੁਲਾਇਆ ਵਾ ਕੋਈ ਆਉਂਦਾ ਜਾਂ ਨਹੀਂ ਆਉਂਦਾ, ਸਮਝ ਗਏ? ਇਸ ਕਰਕੇ ਮੇਰਾ ਇਹੀ ਸੰਦੇਸ਼ ਹੈ ਵੀ ਸਭ ਨੂੰ ਭਾਈ ਮੇਰੀ ਪ੍ਰੇਰਨਾ ਵੀ ਏਕਤਾ ਬਣਾ ਕੇ ਰੱਖੋ, ਘਰ ਦੇ ਵਿੱਚ ਬਣਾਓ, ਪਿੰਡ ਦੇ ਵਿੱਚ ਬਣਾਓ, ਸ਼ਹਿਰ 'ਚ ਬਣਾਓ, ਦੇਸ਼ 'ਚ ਬਣਾਓ, ਏਕਤਾ ਦੇ ਨਾਲ ਸਾਰਾ ਕੁਝ ਜੰਗ ਜਿੱਤੇ ਜਾਂਦੇ ਨੇ। ਇਹੀ ਪ੍ਰੇਰਨਾ ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਹਰਭਜਨ ਸਿੰਘ ਜੀ, ਜਿਨ੍ਹਾਂ ਨੇ ਸਾਰੀ ਜਾਣਕਾਰੀ ਦਿੱਤੀ।
ਬਾਕੀ ਤੁਸੀਂ ਕਰ ਹੁਣ ਉਧਰ ਤਿਆਰੀ ਹੈ।
ਫਤਿਹਗੜ੍ਹ ਸਾਹਿਬ ਤੋਂ ਦੀਪਕ ਸੂਤੀ।
ਖਬਰ ਗੁਰਦੁਆਰਾ ਬੰਗਲਾ ਸਾਹਿਬ ਤੋਂ ਹੈ, ਜਿੱਥੇ ਸ੍ਰੀ ਗੁਰੂ ਹਰਕ੍ਰਿਸ਼ਨ ਬਾਲਾ ਜੀ ਹਸਪਤਾਲ ਦਿੱਲੀ ਦੇ ਵਿੱਚ ਜੋ ਪਿਛਲੇ ਲੰਮੇ ਸਮੇਂ ਤੋਂ ਚੱਲ ਰਿਹਾ ਹੈ, ਤਾਂ ਦਿੱਲੀ ਕਮੇਟੀ ਮੈਂਬਰ ਸਰਦਾਰ ਭੁਪਿੰਦਰ ਸਿੰਘ ਨੇ ਜਾਣਕਾਰੀ ਦਿੱਤੀ ਹੈ ਕਿ ਇਸ ਹਸਪਤਾਲ ਦੇ ਵਿੱਚ ਬੜੇ ਲੰਮੇ ਸਮੇਂ ਤੋਂ ਜੋ ਮਸ਼ੀਨਾਂ ਪਈਆਂ ਨੇ, ਉਸ ਮਸ਼ੀਨਾਂ ਤੋਂ ਲੋਕ ਪੰਜਾਹ ਰੁਪਏ ਦੇ ਕੇ ਆਪਣਾ ਐਮ ਆਰ ਆਈ ਕਰਵਾ ਰਹੇ ਨੇ ਅਤੇ ਹੋਰ ਨਵੀਆਂ ਮਸ਼ੀਨਾਂ ਵੀ ਜਿਹੜੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਲਗਾਈਆਂ ਜਾ ਰਹੀਆਂ ਨੇ, ਤਾਂ ਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇਹਨਾਂ ਮਸ਼ੀਨਾਂ ਦੀ ਵਰਤੋਂ ਕਰਕੇ ਸਹੂਲਤਾਂ ਪ੍ਰਾਪਤ ਕਰ ਸਕਣ।
ਇੱਥੇ ਡਾਕਟਰਾਂ ਦੀ ਟੀਮ ਵੀ ਉਪਲਬਧ ਹੈ, ਜੋ ਲੋਕਾਂ ਦਾ ਫ੍ਰੀ ਚੈੱਕਅਪ ਕਰਦੀ ਹੈ ਅਤੇ ਨਾਲ ਹੀ ਗੁਰਦੁਆਰਾ ਬੰਗਲਾ ਸਾਹਿਬ ਦੇ ਬਾਹਰ ਇੱਕ ਮੈਡੀਕਲ ਕੈਂਪ ਵੀ ਖੋਲ੍ਹਿਆ ਗਿਆ ਹੈ, ਤਾਂ ਜੋ ਸੰਗਤਾਂ ਮੈਡੀਕਲ ਦੀ ਸੁਵਿਧਾ ਵੀ ਜਿਹੜੀ ਹੈ ਲੈ ਸਕਣ ਔਰ ਘੱਟ ਰੇਟ ਤੇ ਦਵਾਈਆਂ ਗੁਰਦੁਆਰਾ ਬੰਗਲਾ ਸਾਹਿਬ ਦੇ ਮੈਡੀਕਲ ਕੈਂਪ ਤੋਂ ਖਰੀਦ ਸਕਣ।
ਆ ਆਉਣ ਵਾਲੇ ਟਾਈਮ ਦੇ ਵਿੱਚ ਇੱਥੇ ਜੋ ਸਭ ਤੋਂ ਵੱਡਾ ਅਸੀਂ ਸ਼ੁਰੂ ਕਰਨ ਜਾ ਰਹੇ ਬਹੁਤ ਸ਼ਾਰਟਲੀ, ਬਹੁਤ ਜ਼ਿਆਦਾ ਸ਼ਾਰਟਲੀ, ਕਿਉਂਕਿ ਉਹ ਉਹ ਹੈਗੀ ਹੈ ਪੈਟ ਸਕੈਨ ਦੀ ਮਸ਼ੀਨ, ਕੈਂਸਰ ਦੀ ਮਸ਼ੀਨ ਹੈਗੀ ਹੈ ਜਿਹੜੀ, ਜਿਹਦੇ ਅੰਦਰ ਹੋਲ ਬਾਡੀ ਪੈਟ ਸਕੈਨ ਹੋਏਗਾ ਔਰ ਇਹ ਮਾਈਕਰੋ ਤੋਂ ਮਾਈਕਰੋ ਵੀ ਅਗਰ ਬਾਡੀ ਦੇ ਵਿੱਚ ਕੈਂਸਰ ਹੋਏਗਾ, ਉਹ ਵੀ ਡਿਟੈਕਟ ਕਰੇਗੀ। ਇਹ ਸਾਨੂੰ ਇਹ ਜਿਹੜੀ ਮਸ਼ੀਨ ਹੈਗੀ ਹੈ, ਇਹ ਵਰਲਡ ਦੀ ਲੇਟੈਸਟ ਮਸ਼ੀਨ ਹੈ। ਇਹ ਮਸ਼ੀਨ ਇੰਸਟਾਲ ਹੋ ਚੁੱਕੀ ਹੈ, ਲੱਗ ਕੇ ਇੱਕਦਮ ਤਿਆਰ ਹੈਗੀ ਹੈ। ਇਹਦੇ ਵਿੱਚ ਇੱਕ ਸੋਰਸ ਹੁੰਦਾ ਹੈ, ਜਰਮੇਨੀਅਮ ਸੋਰਸ, ਉਹ ਅਸੀਂ ਇਹਦੀ ਵੇਟ ਹੋ ਰਹੀ ਹੈ। ਉਹ ਸ਼ਾਇਦ ਸ਼ਾਰਟਲੀ ਮੇਰੇ ਖਿਆਲ ਨੈਕਸਟ ਵੀਕ ਜਾਂ ਇਸ ਵੀਕ ਐਂਡ ਤੱਕ ਉਹ ਸਾਨੂੰ ਅਵੇਲੇਬਲ ਹੋ ਜਾਏਗਾ। ਉਹ ਸੋਰਸ ਜਿਹੜਾ ਇਹਦੇ ਵਿੱਚ ਪੈਣਾ ਹੈਗਾ ਤੇ ਕੰਪਨੀ ਨੇ ਸਾਨੂੰ ਜਿਹੜੀ ਮਸ਼ੀਨ ਹੈਗੀ ਆ, ਇਹ ਸ਼ਾਇਦ ਸੱਤ ਜਾਂ ਅੱਠ ਫਰਵਰੀ ਤੱਕ ਸਾਨੂੰ ਹੈਂਡਓਵਰ ਕਰ ਦੇਣਗੇ ਤੇ ਗਿਆਰਾਂ ਬਾਰਾਂ ਫਰਵਰੀ ਜਾਂ ਲਾ ਲਓ ਚੌਦਾਂ ਪੰਦਰਾਂ ਫਰਵਰੀ ਤੋਂ ਪਹਿਲਾਂ ਪਹਿਲਾਂ ਇਹ ਵੀ ਅਸੀਂ ਜਿਹੜਾ ਹੈਗਾ ਇਹ ਸੰਗਤਾਂ ਵਾਸਤੇ ਇਹ ਮਸ਼ੀਨ ਵੀ ਓਪਨ ਕਰ ਦਿਆਂਗੇ।
ਸੋ ਇਹ ਸੀ ਇਸ ਵਕਤ ਦੀਆਂ ਵੱਡੀਆਂ ਖਬਰਾਂ। ਪਲ ਪਲ ਦੀ ਅਪਡੇਟ ਦੇਖਣ ਵਾਸਤੇ ਤੁਸੀਂ ਜੁੜੇ ਰਹੋ the unmute ਦੇ ਨਾਲ। ਫਿਲਹਾਲ ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।